ਲਓ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Akash Gill। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਆਪਾਂ ਅੱਜ ਵਲੌਗ ਸ਼ੁਰੂ ਕੀਤਾ, ਇਹ ਦਾਦੇ ਦਾ ਬਰਥਡੇ ਆਉਣ ਵਾਲਾ। ਤੇ ਆਪਾਂ ਨੂੰ ਇਹ ਆ ਵੀ ਥੋੜ੍ਹਾ ਜਿਹਾ ਕਮਰਾ ਸਜਾ ਕੇ ਸੈਲੀਬ੍ਰੇਟ ਕਰ ਹੀ ਲਈਏ, ਹਨਾ ਵੀ ਜੱਸੇ ਪੁੱਤ? ਤੇ ਚੱਲ ਰਹੀ ਤਿਆਰੀ। ਉਹ ਫੂਕ ਮੁੱਕੀ, ਫੂਕਾਂ ਮੁੱਕੀਆਂ ਪਈਆਂ ਜਮਾਂ ਸਾਡੀਆਂ। ਹੋਰ ਜੱਸੇ ਪੁੱਤ, ਦਾਦੇ ਨਾਲ ਵਾਹਵਾ ਯਾਰੀ ਨਾ ਤੇਰੀ? ਯਾਰ ਨੇ ਯਾਰ। ਦਾਦਾ ਬਸ ਜੈਕੀ ਦਾ ਹੀ ਆ, ਜੈਕੀ ਦੀ ਫੋਟੋ ਦਿੱਤੀ ਬਾਨੀ ਤੇ ਉਹ ਵੀ ਲਿਆਉਣੀ ਫੜ ਕੇ। ਦਾਦੇ ਦਾ ਪਹਿਲਾ ਜਨਮ ਦਿਨ ਮਨਾਉਣਾ ਵਾ, ਅਸੀਂ ਕਿਹਾ ਮਨਾ ਲਈਏ। ਵਲੌਗ ਨੂੰ ਐਂਡ ਤੱਕ ਵੇਖਿਓ, ਮਿਸ ਅੱਗੇ ਨਾ ਲੰਘਾਇਓ। ਤਾਂ ਕਰਕੇ ਓਨੀ ਕੁ ਕਲਿੱਪ ਹੀ ਲੈਂਦੇ ਆ ਵੀ ਬਾਅਦ ਵਿੱਚ ਤੁਹਾਨੂੰ ਬੋਰ ਜਿਹਾ ਹੋਵੇ ਤੇ ਤੁਸੀਂ ਕਲਿੱਪ ਅੱਗੇ ਲੰਘਾ ਦਿਓ। ਮਿਲਦੇ ਹਾਂ ਨੈਕਸਟ ਕਲਿੱਪ ਦੇ ਵਿੱਚ, ਬਣੇ ਰਹੋ ਇੱਦਾਂ ਵਲੌਗ ਦੇ ਨਾਲ। ਬਾਬਾ ਮਿਹਰ ਕਰੇ ਸਭ ਤੇ। ਤੇ ਦਾਦੇ ਨੂੰ ਸਰਪ੍ਰਾਈਜ਼ ਹੀ ਦੇਣਾ ਉਹਨੇ। ਉਵੇਂ ਚਲੋ ਉਹ ਵਿਚਾਰੇ ਕੀ ਸਿੱਧੇ ਹੈਗੇ ਆ ਵੀ ਉਹਨਾਂ ਨੂੰ ਇਹ ਚੀਜ਼ਾਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਵਾ ਵੀ ਕੀ ਚੱਲ ਰਿਹਾ, ਕਿਵੇਂ ਕੀ ਕਰੀਦਾ, ਸੈਲੀਬ੍ਰੇਸ਼ਨ ਕੀ ਹੁੰਦੀ ਆ। ਜਸਟ ਇੱਕ ਵਾਚਿੰਗ ਜਾਂ ਯਾਦਗਿਰੀ ਰਹੀ ਜਾਂਦੀ ਆ ਇੱਕ ਬੰਦੇ ਕੋਲੇ ਔਨਲਾਈਨ, ਵੀ ਜਦੋਂ ਕੱਲ੍ਹ ਨੂੰ ਮਰਜ਼ੀ ਕੱਢ ਕੇ ਆਪਾਂ ਵੇਖ ਤਾਂ ਸਕਦੇ ਹਾਂ। ਬਾਕੀ ਬਾਬਾ ਸੁੱਖ ਰੱਖੇ, ਆਪਾਂ ਤਾਂ ਕਹਿੰਦੇ ਆ ਬਸ ਜਿੰਨਾ ਹੋ ਸਕੇ ਸੇਵਾ ਕਰ ਲਈਏ ਬਸ, ਇਦੂੰ ਵੱਧ ਨਹੀਂ ਬੰਦਾ ਸਕੂਨ ਚ ਆ ਸਕਦਾ। ਬਹੁਤ ਸਜਾਵਟ ਕਰਦੇ ਆ ਤੇ ਦਾਦੇ ਨੂੰ ਨਹੀਂ ਪਤਾ ਬਰਥਡੇ ਆ, ਮਸਾਂ ਉਹਦਾ ਚੈੱਕ ਕੀਤਾ, ਲੱਭਿਆ। ਤੇ ਦਾਦੇ ਦੀ ਸਟੋਰੀ ਪਾ ਦਿੰਦੇ ਆ ਵੀ ਉਹਨੂੰ ਵਿਸ਼ ਉਦੋਂ ਹੀ ਕਰਨੀ ਆ ਜਦੋਂ ਰੂਮ ਰੈਡੀ ਹੋ ਗਿਆ ਤੇ ਦਾਦੇ ਨੂੰ ਤਿਆਰ ਸ਼ਿਆਰ ਕਰਕੇ ਫਿਰ। ਹੈਪੀ ਬਰਥਡੇ ਮੁੰਡਿਆ, ਹੈਪੀ ਬਰਥਡੇ, ਹੈਪੀ ਬਰਥਡੇ। ਪਾਪਾ, ਖੇਤ ਗੇੜਾ ਮਾਰਨ ਜਾਣਾ ਚੰਗਾ, ਖੇਤ ਗੇੜਾ ਕਢਾ ਕੇ ਲਿਆਉਣਾ ਤੇਰਾ ਅੱਜ। ਤੇ ਦਾਦੇ ਨੇ ਹੁਣ ਛੱਡੀ ਵੀ ਆ ਦਾਰੂ ਸਾਡੇ ਨੇ। ਦਾਦਾ ਸਾਡਾ ਸਿਆਣਾ ਹੁੰਦਾ ਜਾਂਦਾ, ਇਹਨੇ ਦਵਾਉਣੇ ਦਵਾਈ ਦਵੂਈ ਚੰਗੀ ਅੱਜ, ਦਿਨੇ ਵੱਟ ਕੇ ਗੋਲੀ। ਨਹੀਂ ਦਾਦਾ, ਜੀਭ ਵਾਲੀ ਗੋਲੀ ਤਾਂ ਘਟਾਤੀ, ਉਹ ਵੀ ਛੁਡਾ ਦੇਣੀ ਆਪਾਂ ਇਹਦੀ। ਦਾਦੇ ਨੂੰ ਆਪਾਂ ਅੰਮ੍ਰਿਤਧਾਰੀ ਬਣਾ ਦੇਣਾ, ਕੋਈ ਮੰਮੀ ਡੈਡੀ ਨੇ ਅੰਮ੍ਰਿਤ ਛਕਿਆ ਪਿਆ, ਦਾਦਾ ਵੀ ਅੰਮ੍ਰਿਤਧਾਰੀ ਬਣਾ ਦੇਣਾ। ਹੈਪੀ ਬਰਥਡੇ। ਤੇ ਬਾਕੀ ਇਹ ਸਮਾਨ ਸਮੂਨ ਲੈ ਕੇ ਆਉਣਾ ਤੇ ਰੈਡੀ ਕਰਕੇ ਮਿਲਦੇ ਆ ਹੁਣ ਅੱਗੇ, ਸ਼ੂ ਕਰਕੇ ਲਾ ਦਈਏ, ਟਕਾ ਦਈਏ ਸਭ ਕੁਝ। ਪੱਕ ਹੋ ਗਿਆ ਕੰਮ, ਵਾਈ ਪਾੜ ਗਈ, ਹੁਣ ਦੁਬਾਰਾ ਲੈ ਕੇ ਆਉਣੇ ਆ। ਤੇ ਹੁਣ ਸਮਾਨ ਇਹਦੇ ਚ ਅੱਧਾ ਹੀ ਨਿਕਲਿਆ, ਅੱਧਾ ਨਿਕਲਿਆ ਨਹੀਂ ਗਿਆ। ਉਹਨੂੰ ਮੈਂ ਕਿਹਾ ਚੱਜ ਨਾਲ ਹੀ ਕਰੀਏ, ਫਿਰ ਡੈਕੋਰੇਸ਼ਨ ਕਰਨੀ ਵੀ ਆ। ਲੈ ਕੇ ਆਉਣੇ ਸਮਾਨ ਜਾ ਕੇ, ਬਸ ਜਾਣਾ। ਦਾਦਾ ਉੱਠ ਕੇ ਨਹਾ ਨੂਹ ਲੈ ਪੁੱਤ। ਦਾਦੂ, ਉੱਠ ਕੇ ਨਹਾ ਲਾ ਯਾਰਾ। ਹੈਂ, ਓਕੇ, ਨਹੀਂ ਨਹਾਉਣਾ? ਚੱਲ ਦੁਪਹਿਰੇ ਨਹਾ ਲਈਂ।
ਲਓ ਮਿੱਤਰੋ, ਖਾਦ ਦਾ ਵੀ ਕਰਤਾ ਕੰਮ, ਪੰਜ ਬੋਰੀਆਂ ਲਿਆਉਣੀਆਂ ਸੀ, ਨਾਲ ਹੀ ਲੈ ਆਂਦੀਆਂ ਰੱਖ ਕੇ। ਤੇ ਹੁਣ ਨਹਾ ਨੂਹ ਕੇ ਜਾਵਾਂਗੇ ਜੀਰੇ, ਹੁਣ ਉਦੋਂ ਲਿਆਉਣੇ ਆ। ਉਹ ਦਾਰੂ ਹੀ ਛੱਡੀ ਕਰਕੇ ਨਾ ਥੋੜ੍ਹਾ ਜਿਹਾ ਸਿਹਤ ਜੀ ਮੰਨਦਾ ਵਾ। ਤੇ ਕੋਈ ਨਹੀਂ, ਉਹਦਾ ਦਾਦੇ ਨੂੰ ਐ ਮੁੱਛਾਂ ਮਾਛਾਂ ਵੀ ਕਰਾਉਣੀਆਂ ਸੈੱਟ ਹੋਈਆਂ। ਤੁਸੀਂ ਬਸ ਸਬਸਕ੍ਰਾਈਬ ਕਰਕੇ ਰੱਖੋ ਚੈਨਲ ਨੂੰ, ਵਧੀਆ ਵਧੀਆ ਵਲੌਗ ਆਉਣਗੇ। ਬਾਬਾ ਸੁੱਖ ਰੱਖੇ। ਤੇ ਘਰ ਦੇ ਕੰਮ ਆ ਬਸ ਇੰਨਾ ਕੁ, ਚੱਲ ਬੰਦਾ ਨਿੱਕਾ ਮੋਟਾ ਸੰਭਾਲ ਲੈਂਦਾ ਘਰੇ। ਬਣੇ ਰਹੋ ਵਲੌਗ ਦੇ ਨਾਲ, ਦੁਬਾਰਾ ਲੈ ਕੇ ਆਉਣੇ ਡੈਕੋਰੇਸ਼ਨ ਵਾਲਾ ਸਮਾਨ। ਓ ਬਰਥਡੇ ਬੋਏ, ਉੱਠ ਖੜਿਆ? ਆਇਆ ਬਰਥਡੇ ਬੋਏ, ਆਇਆ ਨਵਾਵਾਂ ਪੁੱਤ, ਨਵਾ ਕੇ ਕੱਪੜੇ ਕੁੱਪੜੇ ਪਾ ਲਾ। ਹੈਂ? ਨਹਾ ਕੇ ਕੱਪੜੇ ਕੁੱਪੜੇ ਪਾ ਲਾ, ਰੋਟੀ ਖਾ ਕੇ ਨਾ, ਤੇ ਮੈਂ ਨਵਾਉਣਾ ਤੈਨੂੰ। ਓਕੇ। ਲਓ ਵੀ, ਦੁਬਾਰਾ ਲੈ ਆਂਦਾ, ਸਹੀ ਨਹੀਂ ਲੱਗਾ ਕੰਮ, ਜਚਿਆ ਨਹੀਂ। ਉਹ ਪੁਰਾਣਾ ਪਿਆ ਸੀ ਕਿ ਹੁਣ ਦੁਬਾਰਾ ਲੈ ਆਂਦਾ। ਤੇ ਕੇਕ ਕੂਕ ਰੱਖ ਦਈਏ ਫਰਿੱਜ 'ਚ, ਤੇ ਦਾਦੇ ਨੂੰ ਨਵਾਉਣੇ ਆ। ਤੇ ਫਿਰ ਤਿਆਰ ਤਿਉਰ ਆਪ ਵੀ ਨਹਾ ਨੂਹ ਕੇ ਤਿਆਰ ਤਿਉਰ ਹੋ ਕੇ ਕਮਰਾ 'ਚ ਆ ਕੇ ਤੇ ਫਿਰ ਦਾਦੇ ਤੇ ਕਰਦੇ ਆ ਕੇਕ ਕਟਿੰਗ। ਬਸ, ਤੇ ਗਿਫਟ ਦੇਵਾਂਗੇ ਉਹਨੂੰ ਸ਼ਾਮ ਤੱਕ। ਬਸ ਤਿਆਰੀ ਕਰਨ ਲੱਗੇ ਹੁਣ। ਲਓ ਵੀ ਮਿੱਤਰੋ, ਕਰੋ ਚੈੱਕ। ਬਸ ਗੁਬਾਰੇ ਜਿਹੇ ਫੁਲਾ ਕੇ ਲਾ ਲਈਏ, ਫਿਰ ਚਾਦਰ ਚੂਦਰ ਸਫਾਈ ਸਫੂਈ ਕਰ ਲਈਏ, ਫਿਰ ਕੱਟਾਂਗੇ ਕੇਕ। ਤੇ ਬਸ ਇੱਕ ਲਾਈਟਿੰਗ ਦਾ ਕਰਕੇ ਰਿੰਗ ਲਾਈਟ ਲੈ ਆਵਾਂ ਬਸ ਚੱਕ ਕੇ ਉੱਧਰ, ਤੇ ਫਿਰ ਕਰਦੇ ਆਂ। ਤੇ ਬਾਅਦ ਵਿੱਚ ਦਾਦੇ ਲਈ ਗਿਫਟ ਵੀ ਸੋਚਦੇ ਕਿ ਨਹੀਂ ਜੱਸੇ ਪੁੱਤ?
ਹੋਰ।
ਓਕੇ ਆ?
ਹਾਂਜੀ, ਹਾਂਜੀ।
ਓਕੇ ਚਾਹੀਦਾ। ਆਪਾਂ ਹੋ ਰਹੀਏ ਮਾੜਾ ਰੈਡੀ ਸ਼ੈਡੀ ਤੇ ਫਿਰ ਦਾਦਾ ਨਹਾ ਕੇ ਹੋ ਗਿਆ ਤਿਆਰ, ਦਾਦੇ ਨੂੰ ਲਿਆਉਣੇ ਆ। ਕੱਟਦੇ ਆ ਕੇਕ। ਲੋ ਵੀ, ਹੋ ਗਈ ਸਜਾਵਟ। ਦਾਦਾ ਪੱਗ ਬੰਨ੍ਹਦਾ ਪਿਆ, ਉਹਨੂੰ ਬੰਨ੍ਹ ਲੈਣ ਦੇ ਪੱਗ ਬਸ। ਲਿਆਉਣੇ ਦਾਦੇ ਦਾ, ਕੱਟਦੇ cake. Happy birthday to you. Happy birthday ਨੀ ਮੁੰਡੇ, ਹੈਪੀ ਬਰਥਡੇ।
ਜੁੱਤੀ ਬੀੜਾ ਮਾਰ ਤੇਰੇ ਨੱਕ ਦਾ।
Happy birthday to you. ਪਾਪਾ ਵੇਖੀਂ ਇੱਧਰ।
ਕੇਕ ਵੀ ਖਾਣਾ ਭਰਾਵਾ, ਬੀੜਾ ਨਾ ਮਲ। ਕੇਕ ਵੀ ਖਾਣਾ।
ਵੇਖ ਇੱਧਰ। ਦਾਦੂ, happy birthday. Love you. Happy birthday Dadu.
Thank you.
ਕਿਵੇਂ ਲੱਗਾ ਸਰਪ੍ਰਾਈਜ਼, ਵਧੀਆ ਲੱਗਾ?
ਹਾਂ, ਵਧੀਆ ਲੱਗਾ।
ਮਨ ਖੁਸ਼ ਹੋਇਆ ਪੂਰਾ?
ਹਾਂ।
ਲੈ ਬਈ ਦਾਦਾ ਸਾਡਾ ਕਿੰਨੇ ਸਾਲ ਦਾ ਹੋ ਗਿਆ ਅੱਜ?
ਹੈਂ?
ਕਿੰਨੇ ਸਾਲ ਦਾ ਹੋ ਗਿਆ?
75 ਸਾਲ ਦਾ।
ਆ ਬੱਲੇ ਜੱਟਾ, ਲਵ you ਆ। ਕੋਈ ਨੀ ਆਵੇ ਕੱਟਦੇ ਆ ਕੇਕ। ਤੇ ਹੋਰ ਕੋਈ ਗੱਲਬਾਤ?
ਠੀਕ ਆ।
ਗਿਫਟ ਕੀ ਲੈਣਾ?
ਠੀਕ ਆ।
ਗਿਫਟ ਦੱਸ ਕੀ ਲੈਣਾ?
ਬੋਤਲ
ਬਸ ਠੀਕ ਆ, ਦੇ ਦਾਂਗੇ।
ਠੀਕ ਹੈ, ਠੀਕ ਹੈ, ਦੇ ਦਾਂਗੇ। ਆ ਬੱਲੇ, ਹੈਪੀ ਬਰਥਡੇ ਟੂ you.
ਚੱਲ ਚੱਲ।
ਲੋ ਵੀ ਕੈਮਰਾ ਫੜਨ ਵਾਲਾ ਹੈ ਨਹੀਂ ਗਾ ਕੋਈ, ਕਲਿੱਪ ਲਈ ਨਹੀਂ ਗਈ ਤੇ ਬਾਕੀ ਆਈ ਦੂਜਾ ਕਰ ਲੈਨੇ। ਆਲੇ ਜੱਸੇ, ਜੱਸੇ ਆਲੇ ਆ ਕੇਕ ਕੱਟੀਏ।
ਜਾ।
ਲੈ ਵੀ ਦਾਦਾ, ਹੈਪੀ ਬਰਥਡੇ।
ਚਲੋ।
ਖੁਸ਼ ਆ ਪੂਰਾ?
ਹਾਂ, ਬਹੁਤ ਬਹੁਤ।
ਦੱਸ ਦੇ ਮਿੱਤਰਾਂ ਨੂੰ ਵੀ, ਕਹਿ ਵੱਧ ਤੋਂ ਵੱਧ ਫੋਲੋ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ, ਮੁੰਡੇ ਨੂੰ ਲਾਈਕ ਕਰੋ ਤੇ ਪੋਤੇ ਮੇਰੇ ਨੂੰ, ਪੋਤਿਆਂ ਨੂੰ, ਹਨਾ ਵੀ ਮੇਰੇ ਪੋਤੇ ਬਹੁਤ ਬਹੁਤ ਕਰਦੇ ਆ।
ਹਾਂ। ਹਾਂ। ਵੱਧ ਤੋਂ ਵੱਧ ਕਰੋ।
ਤੇ ਹੁਣ ਆ ਜਾ ਫਿਰ ਮਾੜਾ ਜਿਹਾ ਜਨਮ ਦਿਨ ਦੀ ਕੇਕ ਕਟਾ ਲਈਏ।
ਹੂੰ।
ਹੈਪੀ ਬਰਥਡੇ ਦਾਦਾ।
To you.
ਕਹਿ thank you ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ।
Thank you ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ।
ਲਵ you. ਤੂੰ ਤਾਂ ਕਹਿੰਦਾ ਘਿਓ ਪੀਤਾ ਹੈ ਜੱਟਾ।
ਵਾਹ।
ਇੱਧਰ ਵੇਖੀ ਪੁੱਤ, ਆ ਮੇਰਾ ਦਾਦਾ ਸੋਹਣਾ ਲਾਲ। ਮਹਿੰਗੀ ਬੋਤਲ ਲਿਆ ਕੇ ਦੇਣੀ ਆ।
ਸ਼ਾਮ ਨੂੰ ਵੈਲੈਂਟਾਈਨ ਜ਼ਰੂਰ ਆਇਓ।
ਨਹੀਂ, ਇੱਕ ਵਾਰੀ ਤਾਂ ਇਹ ਦਾਦੇ ਦੇ ਜਵਾਬ ਉਧਰੋਂ ਭਾਜੀ ਵੱਲੋਂ ਵੀ ਆਉਣੀ ਆ, ਕੀ ਜਵਾਈ ਵੱਲੋਂ ਵੀ ਅਜੇ ਬਾਹਰੋਂ ਬੋਤਲ ਆਉਣੀ ਆ ਬਲੂ ਲੇਬਲ ਦੀ। ਇਹ 35,000 32,000 ਦੀ ਬੋਤਲ ਕਿੰਨੇ ਦੀ? ਅਗਰ ਫਿਰ ਦਾਦਾ ਖੁਸ਼ ਆ ਮੇਰਾ ਪੁੱਤ ਪੂਰਾ?
ਹੂੰ, ਪੂਰਾ।
ਇੰਨਾ ਮੋਹ ਕਰੇ ਕੀਤਾ ਕਹੂਗਾ ਕਿਸੇ ਨੇ?
ਨਾ।
ਲੋਕੀ ਤਾਂ ਧੱਕੇ ਮਾਰ ਮਾਰ ਬੁੜਿਆਂ ਨੂੰ ਘਰੋਂ ਕੱਢ ਦਿੰਦੇ ਆ ਰੋਟੀ ਦੇਣ ਦੇ ਮਾਰੇ। ਇਹੋ ਜਿਹਾ ਕੰਮ ਨਾ ਕਰੇ, ਇਦੂ ਬਾਅਦ ਰੱਬ ਕਿੱਥੇ ਪਾ ਲਾਂਗੇ ਆਪਾਂ ਮੱਥਾ, ਭਾਵੇਂ ਜਿੱਥੇ ਮਰਜ਼ੀ ਜਗ੍ਹਾ ਟੇਕੀਏ। ਜੇ ਬੰਦਾ ਘਰੇ ਹੀ ਨਹੀਂ ਸਹੀਗਾ ਤਾਂ ਫਿਰ ਮੱਥਾ ਟੇਕੇ ਦਾ ਕੀ ਆਸਰਾ?
ਹੂੰ।
ਇੱਥੇ ਕਰਦੇ ਫਿਰ ਵਲੌਗ ਦੀ ਐਂਡਿੰਗ। ਕਿਵੇਂ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਕੋਈ ਨਹੀਂ, ਅਜੇ ਇਦੋਂ ਵੀ ਘੈਂਟ ਘੈਂਟ ਵਲੌਗ ਆਉਂਦੇ ਰਹਿਣਗੇ। ਬਾਬਾ ਸੁੱਖ ਰੱਖੇ, ਹਨਾ ਪਾਪਾ? ਕਹੇ ਓਕੇ ਬਾਏ ਕਰਦੇ, ਬਾਏ
ਹੂੰ। ਹੂੰ। Two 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 two.
bye.